ਆਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਆਦਰਣੀਏ, ਬੰਦਨੀਏ, ਪੂਜਨੀਏ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਅੱਜ ਆਪਾਂ ਸਾਰਿਆਂ ਨੂੰ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਮਹਾਨ ਤਪਸਵੀ, ਪੂਰਨ ਬ੍ਰਹਮ ਗਿਆਨੀ, ਤਤਵੇਤਾ, ਸਮਦਰਸ਼ੀ, ਦੀਰਘਦਰਸ਼ੀ, ਆਤਮਦਰਸ਼ੀ, ਭੇਖ ਭੂਸ਼ਣ ਸ਼੍ਰੀਮਾਨ 108 ਸੰਤ ਬਾਬਾ ਹੰਸਰਾਜ ਜੀ ਮਹਾਰਾਜ, ਡੇਰੇ ਦੇ ਮੌਜੂਦਾ ਗੱਦੀ ਨਸ਼ੀਨ ਸ਼੍ਰੀਮਾਨ 108 ਸੰਤ ਬਾਬਾ ਮਹਿੰਦਰਪਾਲ ਜੀ ਮਹਾਰਾਜ, ਚੇਅਰਮੈਨ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੋਸਾਇਟੀ ਰਜਿਸਟਰਡ ਪੰਜਾਬ, ਸ਼੍ਰੀਮਾਨ 108 ਸੰਤ ਬੀਬੀ ਬਿਮਲਾ ਰਾਣੀ ਜੀ ਮਹਾਰਾਜ, ਸ਼੍ਰੀਮਾਨ 108 ਸੰਤ ਬਾਬਾ ਜਸਵਿੰਦਰਪਾਲ ਜੀ ਮਹਾਰਾਜ, ਪ੍ਰੈਸ ਸਕੱਤਰ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੋਸਾਇਟੀ ਰਜਿਸਟਰਡ ਪੰਜਾਬ, ਸੰਤ ਬਾਬਾ ਮੋਹਨਪਾਲ ਜੀ ਮਹਾਰਾਜ, ਨਗਰ ਨਿਵਾਸੀ, ਇਲਾਕਾ ਨਿਵਾਸੀ, ਦੇਸ਼ ਵਿਦੇਸ਼ ਦੀਆਂ ਸਾਧ ਸੰਗਤਾਂ ਦੇ ਵੱਲੋਂ, ਜੋ ਕਿ 12 ਫਰਵਰੀ ਤੋਂ ਜਗਤ ਗੁਰੂ ਸਤਿਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਸੰਬੰਧ ਦੇ ਵਿੱਚ 12 ਤਰੀਕ ਤੋਂ ਲੈ ਕਰਕੇ ਅੱਜ 16 ਤਰੀਕ ਤੱਕ 10 ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ ਨੇ ਔਰ ਹਰ ਰੋਜ਼ ਰਾਤਰੀ ਦੇ ਦੀਵਾਨਾਂ ਦੇ ਵਿੱਚ ਸੰਤ ਮਹਾਂਪੁਰਸ਼ ਹਾਜ਼ਰੀ ਭਰਦੇ ਰਹੇ ਨੇ। ਔਰ ਸੰਤ ਬਾਬਾ ਮਹਿੰਦਰਪਾਲ ਜੀ ਮਹਾਰਾਜ, ਇਹਨਾਂ ਦੇ ਮਹਾਨ ਉਪਰਾਲਿਆਂ ਸਦਕਾ ਆਪਾਂ ਸਾਰਿਆਂ ਨੂੰ ਸਤਿਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਗੁਰਮੁਖੀ ਲਿਪੀ ਦੇ ਬਾਨੀ ਧੰਨ ਧੰਨ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਦੇ 639ਵੇਂ ਪ੍ਰਕਾਸ਼ ਦਿਹਾੜੇ ਦੇ ਸਬੰਧ ਦੇ ਵਿੱਚ ਆਪਾਂ ਨੂੰ ਇਕੱਤਰ ਹੋਣ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਦਾਸ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੋਸਾਇਟੀ ਰਜਿਸਟਰਡ ਪੰਜਾਬ ਵੱਲੋਂ ਨਗਰ ਨਿਵਾਸੀ, ਇਲਾਕਾ ਨਿਵਾਸੀ, ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ, ਸਮੁੱਚੀ ਮਾਨਵਤਾ ਨੂੰ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੋਸਾਇਟੀ ਵੱਲੋਂ ਲੱਖ ਲੱਖ ਵਧਾਈ ਦਿੰਦਾ। ਧੰਨ ਧੰਨ ਸੰਤ ਬਾਬਾ ਹੰਸਰਾਜ ਜੀ ਮਹਾਰਾਜ, ਸ੍ਰੀ ਗੁਰੂ ਰਵਿਦਾਸ ਤੀਰਥ ਸਥਾਨ Dera Sachkhand Pandwa, ਜਿੱਥੇ ਮਹਾਂਪੁਰਸ਼ਾਂ ਦਾ ਹੁਕਮ ਕਰਾ ਕਰਕੇ ਸੰਗਤਾਂ ਨੂੰ ਸਹੂਲਤ ਵਾਸਤੇ ਉਹ ਜਿਹੜਾ ਕਿਸੇ ਨੇ ਵੀ ਕਾਰਜ ਨਹੀਂ ਕੀਤਾ, ਉਹ ਕਾਰਜ ਸੰਤ ਬਾਬਾ ਮਹਿੰਦਰਪਾਲ ਜੀ ਨੇ ਜਿਹੜਾ ਹੈ ਉਹ ਕਰਕੇ ਜਿਹੜਾ ਹੈ ਸੰਗਤ ਦੇ ਝੋਲੀ ਦੇ ਵਿੱਚ ਪਾਇਆ। ਸਤਿਗੁਰੂ ਗੋਬਿੰਦਦਾਸ ਮਹਾਰਾਜ ਜੀ ਦੇ ਨਾਮ ਤੇ ਕਿਤੇ ਵੀ ਸਰੋਵਰ ਨਹੀਂ ਸੀ। ਗੁਰੂਆਂ ਦੇ ਨਾਮ ਤੇ ਬੜੇ ਸਰੋਵਰ ਨੇ, ਸਤਿਕਾਰਯੋਗ ਨੇ, ਪਰ ਇਹੋ ਪਿਤਾ ਜਿਨ੍ਹਾਂ ਨੇ 151 ਸਾਲ ਦੀ ਆਯੂ ਦੇ ਵਿੱਚ ਉਹਨਾਂ ਨਾਲ ਰਹਿ ਕਰਕੇ ਦੁਨੀਆ ਦੇ ਚੰਨ ਮਨਾਰਾ ਬਣੇ ਨੇ, ਪਰ ਉਹਨਾਂ ਦੇ ਨਾਮ ਤੇ ਕਿਸੇ ਨੇ ਵੀ ਜਿਹੜਾ ਹੈ ਇਹ ਕਾਰਜ ਨਹੀਂ ਕੀਤਾ। ਪਰ ਸਤਿਗੁਰਾਂ ਨੇ ਕਿਰਪਾ ਕੀਤੀ ਹੈ, ਸੰਤ ਬਾਬਾ ਹੰਸਰਾਜ ਜੀ ਮਹਾਰਾਜ ਜੀ ਨੇ ਸ਼੍ਰੀਮਾਨ 100 ਸੰਤ ਬਾਬਾ ਮਹਿੰਦਰਪਾਲ ਜੀ ਦੀ ਡਿਊਟੀ ਲਗਾ ਕਰਕੇ ਜਿਹੜਾ ਹੈ ਉਹ ਸਰੋਵਰ ਨੂੰ ਬਣਾਇਆ, ਉਹ ਜੋ ਕਰਕੇ ਅੱਜ ਵੀ ਜਿਹੜਾ ਹੈ ਉਹਦੀ ਜਿਹੜੀ ਹੈ ਉਹ ਨਵੀਨੀਕਰਨ ਜਿਹੜਾ ਕੀਤਾ ਜਾ ਰਿਹਾ, ਕਰੋੜਾਂ ਅਰਬਾਂ ਰੁਪਈਏ ਦੀ ਜਿਹੜੀ ਸੇਵਾ ਕੀਤੀ ਹੈ। ਉਹ ਜਿੱਥੇ ਸੰਗਤਾਂ ਨੂੰ ਨਾਮ ਬਾਣੀ ਦੇ ਨਾਲ ਜੋੜ ਰਹੇ ਨੇ, ਵਿਦੇਸ਼ਾਂ ਦੀ ਧਰਤੀ ਤੇ ਗਏ ਹੋਏ ਨੇ, ਕਿਉਂਕਿ ਸਾਧੂ ਦਾ ਕਰਮ ਹੀ ਆਪ ਜਪੈ ਅਵਰੈ ਨਾਮ ਜਪਾਵੈ। ਔਰ ਜਿੱਥੇ ਆਪਾਂ ਅੱਜ ਦਿਨ ਦੇ ਸਮੇਂ ਦੇ ਵਿੱਚ ਆਪਾਂ ਸਤਿਗੁਰਾਂ ਦੇ ਪ੍ਰਕਾਸ਼ ਦਿਹਾੜੇ ਮਨਾ ਰਹੇ ਹਾਂ, Dera Sachkhand Pandwa ਨਾਲ ਜੁੜੀਆਂ ਹੋਈਆਂ ਸੰਗਤਾਂ, ਹੋਰ ਬੇਅੰਤ ਸੰਗਤਾਂ ਜਿਹੜੀਆਂ ਨੇ ਉਹ ਆਪਣੇ ਘਰ ਦੇ ਵਿੱਚ, ਵਿਦੇਸ਼ਾਂ ਦੇ ਵਿੱਚ, ਔਰ ਸੰਤ ਬਾਬਾ ਮਹਿੰਦਰਪਾਲ ਜੀ ਮਹਾਰਾਜ ਵਿਦੇਸ਼ਾਂ ਦੇ ਵਿੱਚ, ਭਾਵੇਂ ਇਸ ਵੇਲੇ ਅਮਰੀਕਾ ਦੇ ਵਿੱਚ ਰਾਤ ਹੈ, ਉੱਥੇ ਜਿਹੜਾ ਹੈ ਪੂਰੇ ਦਾ ਪੂਰਾ ਜਿਹੜਾ ਸਮਾਗਮ ਹੈ ਉਹਨੂੰ ਸਰਵਣ ਕਰ ਰਹੇ ਨੇ, ਕਿਉਂਕਿ ਜਾਗ ਉਹੀ ਸਕਦਾ ਹੈ, ਜਾਗਣਾ ਜਾਗਨ ਨੀਕਾ ਹਰ ਕੀਰਤਨ ਮੈਂ ਜਾਗਣਾ। ਜਾਗਣਾ ਉਹਨੂੰ ਕਹਿੰਦੇ ਆ ਜਿਹੜਾ ਹਰੀ ਪਰਮਾਤਮਾ ਦੀ ਬੰਦਗੀ ਦੇ ਵਿੱਚ, ਸਿਮਰਨ ਦੇ ਵਿੱਚ, ਅਕਾਲ ਪੁਰਖ ਦੀ ਮਹਿਮਾ ਦੇ ਵਿੱਚ ਜਾਗਣਾ ਹੈ। ਜਾਗਦੇ ਆਪਾਂ ਸਾਰੇ ਹੀ ਆ, ਰਾਤਾਂ ਨੂੰ ਵੀ ਜਾਗਦੇ, ਕੋਈ ਰੋਗੀ ਜਾਗਦਾ, ਕੋਈ ਭੋਗੀ ਜਾਗਦਾ, ਕੋਈ ਦੁਖੀ ਜਾਗਦਾ, ਪਰ ਜਿਹੜਾ ਰਾਤਰੀ ਦਾ ਜਾਗਣਾ ਹੈ ਉਹ ਵਿਸ਼ੇਸ਼ ਇਸੇ ਕਰਕੇ ਹੈ ਜੋ ਪਰਮਾਤਮਾ ਦਾ ਨਾਮ ਸੁਣਦਾ ਹੈ। ਤੇ ਸਾਧੂ ਜਨ ਜਿਹੜੇ ਨੇ ਉਹ ਦਿਨ ਵੀ ਰਾਤ ਵੀ ਉਸ ਅਕਾਲ ਪੁਰਖ ਅੰਤਰਜਾਮੀ ਗੁਰੂ ਪਰਮਾਤਮਾ ਦੀ ਯਾਦ ਦੇ ਵਿੱਚ ਜੁੜ ਕਰਕੇ ਹੀ ਆਪਣਾ ਜੀਵਨ ਜਿਹੜਾ ਹੈ ਉਹ ਬਤੀਤ ਕਰਦੇ ਨੇ, ਤਾਂ ਹੀ ਚਾਨਣ ਮਨਾਰਾ ਬਣਦੇ ਨੇ। ਔਰ ਜਿੱਥੇ ਸਤਿਗੁਰੂ ਗੋਬਿੰਦਦਾਸ ਮਹਾਰਾਜ ਜੀ ਦੇ ਨਾਮ ਤੇ ਤੀਰਥ ਸਥਾਨ ਬਣਾਇਆ। ਉਹਦੇ ਨਾਲ ਨਾਲ ਜਿਹੜਾ ਹੈ ਬਾਣੀ ਦੇ ਪ੍ਰਚਾਰ ਵਾਸਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਬਾਣੀ ਹਰ ਜੇਠੇ ਐਤਵਾਰ ਜਿਹੜੇ ਹੈ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਵਿਸ਼ਵ ਦੀ ਸ਼ਾਂਤੀ ਵਾਸਤੇ, ਵਿਸ਼ਵ ਦੇ ਭਲੇ ਵਾਸਤੇ ਇਹ ਮਹਾਨ ਕਾਰਜ ਕੀਤੇ ਜਾਂਦੇ ਨੇ। ਹਰੇਕ ਮਹੀਨੇ ਮਹਾਨ।